ਫਾਜਿਲਕਾ ਦੀ ਗਲੀ ਪੁਜਾਰੀਆਂ ਦੇ ਵਿੱਚ ਇੱਕ ਘਰ ਦੇ ਅੰਦਰੋਂ ਇੱਕ ਵਿਅਕਤੀ ਸਿੰਗਰ ਕੰਪਨੀ ਦਾ ਜੂਸਰ ਚੋਰੀ ਕਰਕੇ ਫਰਾਰ ਹੋ ਗਿਆ ਹੈ, ਜਿਸ ਤੋਂ ਬਾਅਦ ਇਸ ਦੀ ਸੂਚਨਾ ਮਕਾਨ ਮਾਲਕਾਂ ਵੱਲੋਂ ਮੀਡੀਆ ਨੂੰ ਦਿੱਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਮਕਾਨ ਮਾਲਕਾਂ ਨੇ ਦੱਸਿਆ ਕਿ ਉਹ ਘਰ ਦੇ ਵਿੱਚ ਹੀ ਇਲੈਕਟ੍ਰੋਨਿਕਸ ਦਾ ਕੰਮ ਕਰਦੇ ਆ ਅਤੇ ਪੌੜੀਆਂ ਦੇ ਕੋਲ ਸਿੰਗਰ ਕੰਪਨੀ ਦਾ ਜੂਸਰ ਪਿਆ ਸੀ। ਇੱਕ ਵਿਅਕਤੀ ਉਹਨਾਂ ਦੇ ਘਰ ਦੇ ਵਿੱਚ ਮੂੰਹ ਬੰਨ੍ਹ ਕੇ ਦਾਖਲ ਹੋਇਆ ਅਤੇ ਉਸ ਦੇ ਵੱਲੋਂ ਸਿੰਗਰ ਕੰਪਨੀ ਦਾ ਜੂਸਰ ਚੋਰੀ ਕਰ ਲਿਆ ਗਿਆ ਅਤੇ ਫਰਾਰ ਹੋ ਗਿਆ, ਜਿਸ ਤੋਂ ਬਾਅਦ ਉਹਨਾਂ ਵੱਲੋਂ ਆਸ-ਪੜੋਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਗਏ ਤਾਂ ਉਸ ਦੀ ਫੁਟੇਜ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਜਾਣਕਾਰੀ ਮੀਡੀਆ ਨੂੰ ਦਿੱਤੀ ਗਈ ਹੈ ਅਤੇ ਸਮਾਨ ਵਾਪਸੀ ਦੀ ਮੰਗ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਰਜਿੰਦਰ ਕੌਰ।
ਕੀ ਗੱਲ ਹੋ ਗਈ ਜੀ?
ਉਹ ਜੂਸਰ ਪਿਆ ਸੀਗਾ ਪੌੜੀਆਂ ਕੋਲ, ਚੁੱਕ ਕੇ ਲੈ ਗਿਆ ਕੋਈ ਨਵਾਂ ਅੰਦਰੋਂ, ਬਹੁਤ ਖੁੱਲਾ ਸੀਗਾ।
ਜੀ, ਕਿਸ ਚੀਜ਼ ਦਾ ਕੰਮ ਹੈ ਤੁਹਾਡਾ?
ਇਲੈਕਟ੍ਰੋਨਿਕਸ ਦਾ।
ਜੀ, ਤਾਂ ਕਿਹੜੀ ਗਲੀ ਹੈ ਇਹ?
ਗਲੀ ਪੁਜਾਰੀਆਂ ਵਾਲੀ।
ਜੀ, ਕਿੰਨੇ ਕੁ ਵਜੇ ਆਇਆ ਜੀ ਉਹ ਚੋਰ?
ਕਿੰਨੇ ਵਜੇ ਕਹਿੰਦੇ ਪਏ ਸੀ, 10:47 ਦੇ, ਪਤਾ ਨਹੀਂ। 10:30 ਦਾ ਟਾਈਮ।
ਸਾਡੇ ਜੂਸਰ ਕਿਹੜੀ ਕੰਪਨੀ ਦਾ ਸੀਗਾ?
ਸਿੰਗਰ।
ਸਿੰਗਰ ਕੰਪਨੀ ਦਾ ਜੂਸਰ ਸੀ। ਕੋਈ ਪਤਾ ਲੱਗਿਆ, ਕੋਈ ਸੀਸੀਟੀਵੀ ਵੇਖੀ ਹੈ?
ਉਹ ਸਾਹਮਣੇ ਵਿੱਚ ਸੀ, ਨਿਕਲੇ ਗਿਆ, ਉਹ ਥੋੜੀ ਸ਼ਕਲ ਆਈ ਹੋਈ ਉਹਦੀ।
ਜੀ, ਤਾਂ ਪੁਲਿਸ ਕੰਪਲੇਂਟ ਕੀਤੀ ਹੈ?
ਨਹੀਂ।
ਕੀ ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ, ਸਮਾਨ ਹੀ ਮਿਲ ਜੇ ਹੋਰ ਆਪਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਕੀ ਗੱਲ ਹੋ ਗਈ ਜੀ?
ਇਹ ਆਂਟੀ ਨਾਲ ਦੇ ਨਾ, ਜਿਵੇਂ ਅੱਗੇ ਵੀ ਮਕੈਨਿਕ ਆਉਂਦੇ ਨੇ, ਸਮਾਨ ਲੈ ਕੇ ਚਲੇ ਜਾਂਦੇ ਨੇ।
ਜੀ।
ਆਂਟੀ ਕਹਿੰਦੇ ਮੁੰਡੇ ਦਾ ਮੂੰਹ ਬੰਨਿਆ ਹੋਇਆ ਸੀਗਾ ਕਪੜਾ, ਅੰਦਰੋਂ ਲੈਣ ਆਇਆ ਹੈ। ਆਂਟੀ ਸ਼ਾਇਦ ਬਾਹਰ ਖੜੇ ਸੀ ਜੀ।
ਨਾ, ਮੈਂ ਸੋਈ ਸੀ, ਮੈਂ
ਔਰ ਰਸੋਈ 'ਚ ਸੀ ਤਾਂ ਉਹ ਇੱਥੋਂ ਜੂਸਰ ਚੱਕ ਕੇ ਬਾਹਰ ਨਿਕਲ ਗਿਆ।
ਜੀ।
ਇਹ ਪਿੱਛੇ ਗਏ ਨੇ, ਇਹਨਾਂ ਨੂੰ ਮੋਟਰਸਾਈਕਲ ਮੁੰਡਾ ਭਜਾ ਕੇ ਲੈ ਗਿਆ ਜੀ।
ਕੱਲਾ ਹੀ ਸੀਗਾ ਮੁੰਡਾ?
ਮੁੰਡਾ ਇਕੱਲਾ ਹੀ ਸੀਗਾ ਜੀ।
ਜੀ, ਕੋਈ ਕੱਪੜੇ ਕੁਪੜੇ ਕਿਹੜੇ ਰੰਗ ਦੇ ਪਾਏ ਸੀ ਉਹਦੇ?
ਕੱਪੜੇ ਦਾ ਨਹੀਂ ਪਤਾ, ਸੀਸੀਟੀਵੀ ਕੈਮਰੇ ਤੋਂ ਕਹਿੰਦੇ ਫਾਜਿਲਕਾ ਦਾ ਹੀ ਨੰਬਰ ਹੈਗਾ।
ਜੀ।
ਉਹ ਸ਼ਾਇਦ ਪਤਾ ਲੱਗ ਜਾਏਗਾ।